ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਵੀਰੇ ਤੁਹਾਡਾ ਆਪਣੇ YouTube channel ਤੇ। ਅੱਜ ਵੀਰੇ ਗੱਲ ਕਰਨੀ ਆ, ਮੀਂਹ ਨੇ ਜਾਣੀ ਕਿ ਬਹੁਤ ਪਰੇਸ਼ਾਨ ਕਰੇ ਪਏ ਨੇ ਸਾਰੇ। ਬਾਕੀ ਚਲੋ ਆਪਣੇ ਤਾਂ ਮੀਂਹ ਪੈ ਜਾਂਦਾ, ਹਟ ਜਾਂਦਾ, ਇੰਨਾ ਪਾਣੀ ਹੈ ਨਹੀਂ, ਪਰ ਜਿਹੜੇ ਇਲਾਕਿਆਂ 'ਚ ਵੀ ਮਤਲਬ ਪਸ਼ੂ ਵੀ ਮਰ ਗਏ, ਪਾਣੀ ਬਹੁਤ ਜ਼ਿਆਦਾ ਆ ਗਿਆ, ਲੋਕ ਬੇਘਰ ਹੋ ਗਏ, ਕਈਆਂ ਦੇ ਘਰ ਢਹਿ ਗਏ, ਵੀ ਮਤਲਬ ਵੀਡੀਓਆਂ ਵੀ ਦੇਖਦੇ ਆਂ ਆਪਾਂ, ਵੀ ਬਹੁਤ ਦੁੱਖ ਦੀ ਗੱਲ ਆ। ਬਾਕੀ ਵੀਰੇ ਪਰਮਾਤਮਾ, ਕੁਦਰਤ, ਜਦੋਂ ਕੁਦਰਤੀ ਆਫਤ ਮੂਹਰੇ ਬੰਦਾ ਕੁਛ ਨਹੀਂ ਕਰ ਸਕਦਾ। ਬਾਣੀ 'ਚ ਵੀ ਲਿਖਿਆ ਹੋਇਆ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ, ਵੀ ਮਤਲਬ ਜਿੱਥੇ ਬੋਲ ਕੇ ਲੜ ਪਏ, ਹੁਣ ਰੱਬ ਨਾਲ ਤਾਂ ਲੜਨੋਂ ਰਿਹਾ ਬੰਦਾ, ਚੁੱਪੇ ਭਲੀ ਆ। ਕੁਦਰਤ ਨਾਲ ਨਹੀਂ ਤਾਂ ਲੜ ਸਕਦਾ, ਬੰਦੇ ਨਾਲ ਤਾਂ ਬੰਦਾ ਲੜ ਵੀ ਪਊ, ਗਾਲਾਂ ਕੱਢ ਲੂ, ਪਰ ਪਰਮਾਤਮਾ ਨੇ ਜਿਹੜਾ ਕੁਛ ਕਰਨਾ ਉਹਦੇ ਅੱਗੇ ਬੰਦਾ ਬਸ ਸਬਰ ਹੀ ਰੱਖਣਾ ਪੈਂਦਾ, ਹੋਰ ਕੋਈ ਗੱਲ ਕਹਿ ਵੀ ਨਹੀਂ ਸਕਦੇ। ਠੀਕ ਆ ਨਾ? ਆਪਣੇ ਤਾਂ ਇਲਾਕੇ ਫੇਰ ਹਜੇ ਚਲੋ ਮੀਂਹ ਪੈ ਜਾਂਦਾ, ਠੀਕ ਆ, ਹਟਦਾ ਨਹੀਂ, ਜਾਂ 2-3 ਦਿਨ ਹੋ ਗਏ, ਆਪਾਂ ਵੀ ਪਸ਼ੂ ਵੀ ਪਰੇਸ਼ਾਨ ਹੁੰਦੇ ਨੇ, ਬੰਦਾ ਤਾਂ ਪਰੇਸ਼ਾਨ ਹੁੰਦਾ ਹੀ ਹੁੰਦਾ, ਠੀਕ ਆ ਨਾ? ਕਿੱਥੇ ਪਸ਼ੂਆਂ ਨੂੰ ਗਰਮੀ ਮਿਲਣੀ ਆ, ਇੱਕ ਥਾਂ ਤੋਂ ਦੂਜੀ ਥਾਂ ਬੈਠਣਾ ਉੱਠਣਾ ਉਹਨਾਂ ਨੇ, ਕਿੱਥੇ ਇੱਕੇ ਜਗ੍ਹਾ ਬੰਨ੍ਹੇ ਹੋਣੇ ਨੇ। ਆਪਾਂ ਨੇ ਵੀ ਕੱਲ੍ਹ ਮਾੜੇ ਜਿਹੇ ਕੱਢੇ ਸੀਗੇ, ਸਵੇਰੇ ਨਹੀਂ ਅੱਜ ਕੱਢੇ ਡੰਗਰ ਬਾਹਰ, ਹੁਣ ਮਾੜਾ ਜਿਹਾ ਹਟਿਆ ਮੀਂਹ। ਹੁਣ ਆਹ ਖੋਲੀ 'ਚ ਆਪਾਂ ਨੇ ਪਾਣੀ ਛੱਡਤਾ ਆ। ਨਾਲੇ ਰੋਜ਼ ਅਸੀਂ ਉਹ ਕਰਦੇ ਆਂ ਵੀ ਮਤਲਬ ਸਵੇਰੇ ਪਾਣੀ ਪਿਆ ਕੇ ਕੱਢ ਦਿੰਦੇ ਆਂ ਜਾਂ ਅੰਦਰ ਬੰਨ੍ਹਦੇ ਆਂ, ਸ਼ਾਮ ਨੂੰ ਵੀ ਕਦੇ ਖੋਲੀ 'ਚ ਪਾਣੀ ਭਰ ਕੇ ਨਹੀਂ ਖੜ੍ਹਿਆ ਰਿਹਾ। ਆ ਹੁਣ ਤੁਸੀਂ ਦੇਖ ਲਓ, 3 ਕੁ ਵਜੇ ਕੱਢ ਦੇਣੇ ਨੇ ਬਾਹਰ, 3, 3:15, 4:30 ਫੇਰ ਪਾਣੀ ਕੱਢ ਦੇਣਾ, ਪਰ ਹਰਿਆਲੀ ਜੀ ਫੇਰ ਵਿੱਚ ਰਹਿੰਦੀ ਆ। ਚਲੋ ਵਾਹਿਗੁਰੂ ਕਿਰਪਾ ਕਰੂ, ਬਾਹਰ ਇੱਥੇ ਸ਼ੈੱਡ ਪਾਵਾਂਗੇ। ਚਲੋ ਬਾਕੀ ਬੰਦਾ ਤਾਂ ਬਹੁਤ ਕੁਛ ਸੋਚਦਾ ਵੀਰੇ, ਆਪਾਂ ਵੀ ਬਹੁਤ ਕੁਛ ਸੋਚਦੇ ਆਂ ਵੀ ਐਂ ਕਰਾਂਗੇ, ਓਂ ਕਰਾਂਗੇ। ਬਾਕੀ ਜੋ ਪਰਮਾਤਮਾ ਨੇ ਕਰਨਾ ਉਵੇਂ ਹੀ ਹੋਣਾ, ਉਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ। ਆਪਾਂ ਬੰਦਾ ਬਹੁਤ ਕੁਛ ਚਾਹੁੰਦਾ ਵੀ ਮੈਂ ਆਹ ਕਰਾਂ, ਉਹ ਕਰਾਂ, ਐਵੇਂ ਕਰਾਂ, ਜਿਵੇਂ ਉਹਦੀ ਮਰਜ਼ੀ ਆ। ਇੱਥੇ ਸ਼ੈੱਡ ਪਾਵਾਂਗੇ ਆਉਣ ਵਾਲੇ ਸਮੇਂ 'ਚ, ਬਾਕੀ ਜੇ ਜਿਉਂਦੇ ਰਹਿ ਗਏ। ਬਾਕੀ ਮੌਤ ਦਾ ਕਿਹਨੂੰ ਪਤਾ ਕਦੋਂ ਕਿਹਨੂੰ ਆ ਜਾਣੀ ਆ। ਬਾਕੀ ਵੀਰੇ ਜੁੜੇ ਰਹੋ ਅੱਜ ਦੀ ਵੀਡੀਓ ਨਾਲ। ਆਪਾਂ ਬੱਛੀਆਂ ਦਾ ਵਜਨ ਵੀ ਕਰਨਾ, ਆਪਣਾ ਫੀਤਾ ਵੀ ਆ ਗਿਆ ਅੱਜ। ਹੁਣ ਡੰਗਰਾਂ ਨੂੰ ਦਾਣਾ ਧਰਤਾ, ਹਰਾ ਵੀ ਨਹੀਂ ਵੱਢ ਹੋਇਆ, ਕੱਲ੍ਹ ਵੀ ਨਹੀਂ ਵੱਢ ਹੋਇਆ, ਇੱਕ ਭਰੀ ਵੱਢੀ ਸੀ ਬੱਛੀਆਂ ਨੂੰ, ਕੱਟੀ ਨੂੰ। ਹੁਣ ਦੇਖਦੇ ਆਂ, ਸੰਨੀ ਓ ਚੱਲਦੀ ਆ, 2 ਕਿੱਲੋ ਡੰਗਰ ਨੂੰ ਦਾਣਾ ਵੀ ਭਾਈ ਵੱਧਦਾ, ਵੱਧ ਲੱਗਦਾ, ਖਰਚਾ ਵੀ ਵੱਧਦਾ। ਕੀ ਕਰੀਏ, ਪਰ ਮੌਸਮ ਹੈ ਹੀ ਇਹੋ ਜਿਹਾ।
ਸਾਰੇ ਜੀਵ ਜੰਤੂ ਵੀ ਪਰੇਸ਼ਾਨ ਨੇ, ਬੰਦੇ ਵੀ ਪਰੇਸ਼ਾਨ ਨੇ ਮੌਸਮ ਤੋਂ। ਆ ਹੁਣ ਆਪਾਂ ਬਾਹਰ ਕੱਢ ਕੇ ਬੱਛੀਆਂ ਦਾ ਵਜਨ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿੰਨਾ, ਕਿਹਦੀ ਕਿੰਨੀ ਉਮਰ ਆ ਤੇ ਕਿੰਨਾ ਵਜਨ ਆ। ਵਜਨ ਦਾ ਫਾਇਦਾ ਇਹ ਆ ਵੀਰੇ, ਇੱਕ ਤਾਂ ਡੀਵਾਰਮਿੰਗ ਕਰਨੀ ਬਹੁਤ ਸੌਖੀ ਇੱਕ ਪਸ਼ੂ ਦਾ, ਜਿਵੇਂ ਹੁਣ ਵੱਡਿਆਂ ਦਾ ਵੀ ਕਰਾਂਗੇ ਆਪਾਂ, ਰਾਸ਼ਨ ਜਿਵੇਂ ਪਾਉਣਾ, ਵਜਨ ਕਰਕੇ ਉਹ ਵੀ ਬਹੁਤ ਫਾਇਦਾ ਹੁੰਦਾ। ਦਾਣਾ ਇਹਨਾਂ ਨੂੰ ਪਾਤਾ ਸੀ, ਆਹ ਟਾਈਮ ਕਾਰਗਲ ਪਾ ਦਿੰਦੇ ਹੁੰਦੇ ਆ ਦੁੱਧ ਦੇ ਹਿਸਾਬ ਵੀ, ਮਤਲਬ ਇਹਨਾਂ ਦੀ ਵੰਡੀ ਹੋਈ ਆ, ਕਿਸੇ ਨੂੰ 2 ਕਿਲੋ, 3 ਕਿਲੋ, 1.5 ਕਿਲੋ। ਅੱਜ ਕਿਲੋ ਕਿਲੋ ਪਾਈ ਆ, ਕਿਉਂਕਿ ਸੰਨੀ ਕਰਨੀ ਆ ਨਾ ਫਿਰ ਆਪਾਂ, ਹਰਾ ਸ਼ਾਇਦ ਨਾ ਵੱਢ ਹੋਵੇ। ਹੁਣ ਇਹਨਾਂ ਨੂੰ ਬਸ ਬਾਹਰ ਕੱਢ ਦਾਂਗੇ 10 ਕੁ ਮਿੰਟ ਤੱਕ। ਵੀਡੀਓ ਨਾਲ ਜੁੜੇ ਰਹੋ ਵੀਰੇ। ਬਾਹਰ ਆਪਾਂ ਵਜਨ ਵੀ ਕਰਨਾ ਇਹਨਾਂ ਦਾ, ਤਿੰਨੇ ਬੱਛੀਆਂ ਦਾ ਵਜਨ ਕਰਾਂਗੇ ਆਪਾਂ। ਇੱਕ ਸਾਲ ਦੀ ਬੱਛੀ ਆ, ਇੱਕ ਆਪਣੀ 5 ਮਹੀਨੇ ਦੀ, ਇੱਕ 4 ਦੀ ਆ। ਤੁਹਾਨੂੰ ਦੱਸਾਂਗੇ ਵੀ ਕਿੰਨਾ ਕਿੰਨਾ ਵਜਨ ਆ ਇਹਨਾਂ ਦਾ। ਆਹ ਬੱਛੀ ਦੀ ਆਪਾਂ 3 ਕੁਆਂਟਲ ਤੇ ਆਈ ਕਰਨੀ ਆ, ਬਾਕੀ ਦੇਖਦੇ ਆ ਹੁਣ ਕਿੰਨਾ ਵਜਨ ਆ, ਉਸ ਹਿਸਾਬ ਨਾਲ ਇਹਦੀ ਡਾਈਟ ਆ ਵਧਾਵਾਂਗੇ। ਇਹ ਵੀ ਵਿਚਾਰੀਆਂ ਪਰੇਸ਼ਾਨ ਨੇ। ਆ ਹੁਣ ਤੁਸੀਂ ਦੇਖ ਲਓ ਵੀ ਸਵੇਰ ਦੀਆਂ ਬੰਨੀਆਂ ਹੋਈਆਂ ਨੇ, ਤਿੰਨ ਵਾਰ ਝਾੜੂ ਮਾਰਤਾ, ਪਰ ਫਿਰ ਵੀ ਕਾਹਨੂੰ ਇੱਕ ਜਗ੍ਹਾ ਡੰਗਰ ਬੰਨ੍ਹ ਕੇ ਕਾਹਨੂੰ ਸਾਫ਼ ਰਹਿੰਦਾ। ਬਾਕੀ ਵੀਰੇ ਤੁਹਾਨੂੰ ਅੱਜ ਦੀ ਵੀਡੀਓ ਆਪਾਂ ਪਾਵਾਂਗੇ, ਆ ਬੱਛੀ ਦਾ ਕਰਾਂਗੇ ਵਜਨ ਤੇ ਇਹਦੀ ਡਾਈਟ ਫਿਰ ਕਰਾਂਗੇ ਚੇਂਜ ਆਪਾਂ। ਜੇ ਆਪਾਂ ਨੂੰ ਅਚਾਰ ਦੀ ਗੱਠ ਵੀ ਲਿਆਉਣੀ ਪਈ ਨਾ ਮੁੱਲ, ਆਪਾਂ ਉਹ ਵੀ ਲਿਆਵਾਂਗੇ। ਡਾਈਟ ਵਗੈਰਾ ਵਧਾ ਕੇ, ਜਾਣੀ ਕਿ ਮਹੀਨੇ ਡੇਢ ਮਹੀਨੇ 'ਚ ਇਹਦੇ ਆਪਾਂ ਨੇ ਸੀਮਨ ਲਵਾ ਦੇਣਾ। ਬਾਕੀ ਤੁਹਾਨੂੰ ਉਹ ਵੀ ਦੱਸਾਂ ਸਾਰਾ ਕੁਝ ਜੋ ਵੀ ਇਹਦਾ ਕਰਾਂਗੇ ਅੱਜ ਵਜਨ ਕਰਕੇ ਵੀ, ਮਤਲਬ ਕਿਹੜੀ ਡਾਈਟ ਰੱਖਣੀ ਆ, ਕਿਹੜਾ ਪਾਊਡਰ ਪਾਉਣੇ ਆਪਾਂ, ਜਾਂ ਬੱਚੇਦਾਨੀ ਦੀ ਗਰੋਥ ਵਾਸਤੇ ਕਿਹੜੇ ਸਪਲੀਮੈਂਟ ਦਿੰਨੇ ਆ, ਸਾਰਾ ਕੁਝ ਦੱਸਾਂਗੇ। ਵੀਡੀਓ ਨਾਲ ਵੀਰੇ ਐਂਡ ਤੱਕ ਜੁੜੇ ਰਹੋ। ਬਸ ਹੁਣ ਆਪਾਂ ਚਾਹ ਪਾਣੀ ਪੀ ਲਈਏ, ਫਿਰ ਕੱਢਦੇ ਆਂ ਡੰਗਰ। ਕੱਢ ਦਈਏ?
ਪਾਣੀ ਬੰਦ ਕਰ।
ਮੀਂਹ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਉਹ ਮੀਂਹ ਨੇ ਤਾਂ ਬੱਸ ਕਰਾਈ ਪਈ ਆ ਯਾਰ। ਮੀਂਹ ਦੀ ਬੱਸ ਆ, ਆਪਣੀ ਬੱਸ ਆ, ਨਾ ਹਰਾ ਵੱਢ ਹੁੰਦਾ, ਡੰਗਰ ਪਸ਼ੂਆਂ ਦੀ ਬਹੁਤ ਬੱਸ ਆ ਭਾਈ।
ਹਾਂ ਦੇ ਵੀਰੇ, ਬਾਹਰ ਕੱਢਣ ਲੱਗਦੇ ਆ ਡੰਗਰ ਹੁਣ। ਵੀਡੀਓ ਨਾਲ ਜੁੜੇ ਰਹੋ। ਡੰਗਰ ਕੱਢ ਕੇ ਆਪਾਂ ਫੇਰ ਵਜਨ ਕਰਾਂਗੇ ਬੱਛੀ ਦਾ। ਜੀਭਾਂ ਮਾਰਦੀ ਆ, ਉਹ ਵੀ ਵਿਚਾਰੀ ਭੁੱਖੀ ਰਹਿ ਜਾਂਦੀ ਆ। ਭੁੱਖੀ ਵੀ ਕਾਹਨੂੰ, ਪਰ ਆਦਤ ਇਹਦੀ ਬਹੁਤ ਮਾੜੀ ਆ। ਆਹ ਡੇਅਰੀ ਪੱਟੀ ਨੇ ਇਹਨੂੰ ਲਿਆਂਦਾ ਹੋਇਆ। ਜੇ ਇਹਦਾ ਵਜਨ ਕਰਕੇ ਦੇਖਦੇ ਆਂ ਵੀ ਕਿੰਨਾ। ਵੀਡੀਓ ਨਾਲ ਜੁੜੇ ਰਹੋ ਵੀਰੇ ਐਂਡ ਤੱਕ, ਦੱਸਦੇ ਆਂ ਤੁਹਾਨੂੰ ਸਾਰਾ ਕੁਝ ਫਿਰ ਜਿੰਨਾ ਕੁ ਆਪਾਂ ਨੂੰ ਪਤਾ।
ਜਾਇਓ ਕੇਰਾਂ। ਹੋ ਗਿਆ ਨਵਾਂ ਹੀ ਕੰਮ। ਹਾਂ, ਮੈਂ ਇੱਧਰ ਜੀ। ਉਹ ਲੈ ਵੀ, ਲੈ ਵੀ। ਹਰਾ ਤਾਂ ਪਹਿਲਾਂ ਹੀ ਨਹੀਂ ਮੀਂਹ ਨਾ ਹੁੰਦਾ, ਇਹਨੇ ਵਿਚਾਰੀ ਨੇ ਹੋਰ ਨਹੀਂ ਹੋਣ ਦੇਣਾ। ਜੀਰੀ ਚ ਨਾ ਵੜ ਜੇ। ਆਵਾਂ ਮੈਂ ਵਿੱਚ ਦੀ? ਲੈ ਵੀ ਹੁਣ ਵੀਰੇ ਵੀਡੀਓ ਵੀ ਬਣੂ ਤੇ ਫੜ ਵੀ ਹੋਊ। ਆ ਜਾਓ, ਆ ਜਾਓ, ਆ ਗਈ। ਉਹਦਾ ਪੈਰ ਲਬੇੜਨੇ ਪੈਣੇ ਨੇ। ਆ ਜਾਓ, ਆ ਜਾਓ। ਖੜ ਜਾ, ਖੜ ਜਾ ਬਾ। ਹੁਣ ਨਹੀਂ ਜਾਂਦੀ ਕਿਤੇ। ਓ ਤੇਰੀ। ਉਹ ਬਾਈ ਗਾਲਾਂ ਪੈ ਗਈਆਂ, ਰੁਕ। ਨਹੀਂ, ਨਹੀਂ, ਆ ਜਾਓ। ਵੀਰੇ, ਬੱਛੀਆਂ ਦਾ ਆਪਾਂ ਕਰਨ ਲੱਗੇ ਆਂ ਵਜਨ। ਆਹ ਆਪਾਂ ਨੇ ਯੰਤਰ ਮੰਗਾਇਆ ਸੀ ਇਹ, ਅਸੀਂ ਵੀ ਅਲਝ ਗਏ ਸੀ ਪਹਿਲਾਂ, ਅੱਧਾ ਘੰਟਾ ਹੋ ਗਿਆ ਅਲਝਦਿਆਂ ਨੂੰ। ਪਹਿਲਾਂ ਅਸੀਂ ਆਹੀ ਮਿਣੀ ਗਏ ਇੱਧਰੋਂ, ਆਹ CM ਸੀਗੇ ਕਿਤੇ ਕਾਓ ਮੀਟਰ ਲਿਖਿਆ ਹੋਇਆ, ਪਰ ਇਹ ਵੀਰੇ ਸੈਂਟੀਮੀਟਰ ਆ, ਇੱਧਰ ਸੈਂਟੀਮੀਟਰਾਂ 'ਚ ਵਜਨ ਆਉਂਦਾ। ਅਸਲੀ ਵਜਨ ਇਹਦਾ ਆਹ ਦੇ ਇੱਧਰ ਆਉਂਦਾ ਵੀਰੇ। ਆਹ ਦੇਖੋ ਲਿਖਿਆ ਹੋਇਆ, ਆਹ ਲਿਖਿਆ ਹੋਇਆ ਸੈਂਟੀਮੀਟਰ, ਆਹ ਹੋ ਗਿਆ KG, ਆਹ ਵਜਨ ਇਹ ਆਉਂਦਾ। ਪਹਿਲਾਂ ਅਸੀਂ ਆਹੀ ਮਿਣੀ ਗਏ, ਅੱਧਾ ਘੰਟਾ ਹੋ ਗਿਆ ਸਾਨੂੰ ਅਲਝਦਿਆਂ ਨੂੰ। 1 ਸਾਲ ਦੀ ਬੱਛੀ ਦਾ ਆਪਾਂ ਤੁਹਾਨੂੰ ਵਜਨ ਕਰਾਂਗੇ, ਇਹ ਤੋਂ ਬਾਅਦ ਇਹਦੀ ਆਪਾਂ ਤੁਹਾਨੂੰ ਡਾਈਟ ਵੀ ਦੱਸਾਂਗੇ। ਮਿਣਨਾ ਕਿਵੇਂ ਵੀਰੇ, ਮੂਹਰਲੀਆਂ ਦੋਏ ਲੱਤਾਂ ਨੇ ਜਿਹੜੀਆਂ ਉਹ ਸਿੱਧੀਆਂ ਚਾਹੀਦੀਆਂ ਨੇ। ਦੋਏ ਲੱਤਾਂ ਮੂਹਰਲੀਆਂ ਸਿੱਧੀਆਂ।
ਇਹਦਾ ਵਜਨ ਹੈਗਾ ਵੀਰੇ 2 ਕੁਆਂਟਲ 72 ਕਿਲੋ। ਆ ਤੁਸੀਂ ਦੇਖ ਸਕਦੇ ਹੋ, 2 ਕੁਆਂਟਲ 72 ਕਿਲੋ ਵਜਨ ਹੈ ਇਹਦਾ, 1 ਸਾਲ ਦੀ ਆ। ਹੁਣ ਘੱਟੋ ਘੱਟ ਨਹੀਂ ਇਹਦਾ ਆਪਾਂ ਨੇ 28 ਕਿਲੋ ਵਜਨ ਵਧਾਉਣਾ। ਉਹ ਤੁਹਾਨੂੰ ਡਾਈਟ ਆਪਾਂ ਸਾਰੀ ਕਲੀਅਰ ਕਰਾਂਗੇ। ਆਪਾਂ ਅੱਜ ਤੋਂ 1 ਮਹੀਨੇ ਨੂੰ ਇਹਦਾ ਵਜਨ ਕਰਾਂਗੇ ਤੇ ਇਹਨੂੰ ਕੀ ਕੀ ਡਾਈਟ ਦਿੰਦੇ ਆ ਉਹ ਵੀ ਦੱਸਾਂਗੇ। ਜੇ ਆਪਾਂ ਨੂੰ ਅਚਾਰ ਮੁੱਲ ਲਿਆਉਣਾ ਪੈ ਗਿਆ, ਆਪਾਂ ਮੁੱਲ ਵੀ ਲਿਆਵਾਂਗੇ। 3 ਕੁਆਂਟਲ ਤੇ ਇਹਦਾ ਆਪਾਂ ਇਹਦੀ AI ਆ ਜਿਹੜੀ ਉਹ ਕਰਾਵਾਂਗੇ, ਚਾਹੇ 3 ਕੁਆਂਟਲ 10 ਹੋ ਜਾਵੇ ਮਹੀਨੇ 'ਚ। ਬਾਕੀ ਕਿੰਨਾ ਹੁੰਦਾ ਮਹੀਨੇ 'ਚ, ਯਾਨੀ ਕਿ ਆਪਾਂ ਨੂੰ ਜੇ ਰੋਜ਼ 1 ਕਿਲੋ ਵਜਨ ਵੱਧਦਾ ਤਾਂ ਫਾਇਦਾ, ਠੀਕ ਆ ਨਾ। ਡਾਈਟ ਇਹਨੂੰ ਆਪਾਂ ਡੇਅਰੀ ਪ੍ਰੋਟੀਨ ਵੀਰੇ ਪਾ ਰਹੇ ਹਾਂ ਹੁਣ, ਤੇ ਬਾਕੀ ਹਰਾ ਚਾਰਾ, ਮਿਨਰਲ ਮਿਕਸਚਰ ਪਾਉਣੇ ਆ, ਤੇ ਹੋਰ ਇਹਦੀ ਕੋਈ ਡਾਈਟ ਨਹੀਂ। ਹੁਣ ਇਹਦੀ ਆਪਾਂ ਡਾਈਟ ਆ ਜਿਹੜੀ ਉਹ ਵਧਾਵਾਂਗੇ, ਉਹ ਤੁਹਾਨੂੰ ਦੱਸਾਂਗੇ ਵੀ ਕੀ ਕੀ ਵਧਾਉਣੇ ਆ। ਇਹ ਵੀਰੇ 1 ਸਾਲ ਦੀ ਆ ਤੇ 12 ਮਹੀਨੇ ਦੀ ਆ। ਜੇ ਆਪਾਂ ਨੂੰ ਬਾਹਲੀ ਕਾਹਲੀ ਨਹੀਂ ਹੈਗੀ, ਚਾਹੇ 14 ਮਹੀਨੇ ਦੀ ਇਹਦੀ AI ਹੋ ਜਾਵੇ, ਕੋਈ ਚੱਕਰ ਨਹੀਂ ਹੈਗਾ। ਆਹ ਹੈਗੀ ਵੀਰੇ 4 ਮਹੀਨੇ ਦੀ। ਖੜ ਜਾ ਵੀ ਖੜ ਜਾ। ਇਹਦਾ ਵੀ ਵਜਨ ਤੁਹਾਨੂੰ ਦੱਸ ਦਿੰਨੇ ਆ। ਇਹਦਾ ਵਜਨ ਹੈ ਜੀ 81 ਕਿਲੋ। ਇਹਦਾ ਵਜਨ ਘੱਟ ਆ, 4 ਮਹੀਨੇ ਦਾ 81 ਕਿਲੋ ਘੱਟ ਆ ਵਜਨ। ਇਹ ਜਾਣੀ ਕਿ ਜਦ ਆਪਾਂ ਲਿਆਂਦੀ ਸੀ, ਇਹ ਵਿਚਾਰੀ ਫਿੜਕੜੀ ਹੋ ਜੀ ਸੀਗੀ, ਮਰਨ ਨੂੰ ਤਿਆਰ ਹੀ ਸੀ। ਜੇ ਨਾ ਖਨੀ ਅਸੀਂ ਨਾ ਲਿਆਉਂਦੇ, ਖਨੀ ਮਰੇ ਜਾਂਦੀ ਇਹ। ਆਹ ਵੀਰੇ ਹੈਗੀ ਇਹ, ਇਹਨੇ ਆ 10 ਤਰੀਕ ਨੂੰ 6 ਮਹੀਨੇ ਦੀ ਹੋਣਾ, ਜਿਹੜੀ ਆ 10 ਆਉਂਦੀ ਆ ਹੁਣ। ਖੜ ਜਾ, ਉੱਤੇ ਲਿਆ। ਇਹਦਾ ਵਜਨ ਹੈਗਾ ਵੀਰੇ 1 ਕੁਆਂਟਲ 28 ਕਿਲੋ। ਇਹਨੇ 6 ਮਹੀਨੇ ਦੀ ਹੋਣਾ। ਯਾਨੀ ਕਿ ਵਾਹਿਗੁਰੂ ਦੀ ਕਿਰਪਾ ਨਾਲ ਇਹਦੇ ਵੀ 12-14 ਮਹੀਨੇ ਦੀ ਦੇ ਟੀਕਾ ਲੱਗ ਜੂ। ਇਹਦੀ ਚੱਲ ਸੇਵਾ ਆਪਾਂ ਥੋੜ੍ਹੀ ਜਿਹੀ ਵਧਾਵਾਂਗੇ। ਹੁਣ 1 ਮਹੀਨੇ ਤੱਕ ਵੀਰੇ ਆਪਾਂ ਇਹਨਾਂ ਦਾ ਵਜਨ ਦੁਬਾਰਾ ਕਰਾਂਗੇ। ਅੱਜ ਤਰੀਕ ਹੋ ਗਈ 26, 26 ਅਗਸਤ ਹੋ ਗਈ। ਆਪਾਂ 26 ਸਤੰਬਰ ਨੂੰ ਇਹਨਾਂ ਦਾ ਵਜਨ ਕਰਾਂਗੇ ਵੀ ਕਿੰਨਾ ਆਉਂਦਾ। ਤੁਹਾਨੂੰ ਡਾਈਟ ਵੀ ਦੱਸਾਂਗੇ ਵੀ ਆਪਾਂ ਨੇ 1 ਮਹੀਨੇ 'ਚ ਕਿਹੜੀ ਕਿਹੜੀ ਦਿੱਤੀ ਆ। ਤੁਹਾਡੇ ਸਾਹਮਣੇ ਹੀ ਆ, weight ਇਹਦਾ ਹੈਗਾ 2 ਕੁਆਂਟਲ 72 ਕਿਲੋ ਸੀ।
ਹਾਂਜੀ।
ਤੇ ਇਹਦਾ 82 83 ਸੀ, ਇਹਦਾ 1 ਕੁਆਂਟਲ 31 ਕਿਲੋ। ਤੇ ਬਾਕੀ ਵੀਰੇ ਆਪਾਂ ਨੇ ਹੁਣ ਕਾਪੀ ਤੇ ਲਿਖ ਲੈਣਾ ਇਹਨਾਂ ਦਾ ਵਜਨ, ਅੱਜ ਦੀ ਤਰੀਕ। ਤੇ ਯਾਰ ਇੱਕ ਵਾਰ ਭੁੱਲ ਵੀ ਗਏ ਵਿੱਚ, ਗਲਤ ਵੀ ਨਾ ਕਹਿ ਹੋ ਜਾਵੇ, ਦੇਖ ਵੀ ਲਈਏ। ਇਹਦਾ ਵਜਨ ਦੇਖ ਲਈਏ ਮਾੜਾ ਜਿਹਾ। 1 19, 131 ਆ, 128, 131। ਠੀਕ ਆ, ਇਹਦਾ 83 ਆ, ਇਹਦਾ ਤਾਂ ਪਤਾ, ਉਹਦਾ 2 ਕੁਆਂਟਲ 72 ਕਿਲੋ ਆ। ਠੀਕ ਆ ਵੀਰੇ, ਆਪਾਂ ਯਾਨੀ ਕਿ ਤੁਹਾਨੂੰ ਦੱਸਾਂਗੇ ਵੀ ਇਹਨਾਂ ਦੀ ਆਪਾਂ ਨੇ ਡਾਈਟ ਆ ਜਿਹੜੀ ਉਹ ਕੀ ਰੱਖੀ ਆ। ਆਪਾਂ ਹੁਣ 1 ਮਹੀਨੇ ਤੱਕ ਇਹਨਾਂ ਦਾ ਵਜਨ ਕਰਾਂਗੇ, ਯਾਨੀ ਕਿ ਇਹਦਾ ਮੈਨੂੰ ਲੱਗਦਾ ਵੀ 1 ਮਹੀਨੇ ਤੱਕ, 1-1.5 ਮਹੀਨੇ ਤੱਕ ਵੀ ਜੇ ਇਹਦੀ AI ਹੁੰਦੀ ਆ ਵੀਰੇ, 2 ਮਹੀਨੇ ਦੀ ਵੀ ਰੱਖੋ, 14 ਮਹੀਨੇ ਹੋ ਗਏ, ਯਾਨੀ ਕਿ ਸਾਲ ਤੋਂ ਪਹਿਲਾਂ ਪਹਿਲਾਂ ਸੂ ਪੂ ਨਾ, ਸੌਰੀ, 2 ਸਾਲ ਤੋਂ ਪਹਿਲਾਂ, 24 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਤੇ ਬਾਕੀ ਵੀਰੇ ਜਿਵੇਂ ਵੀ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ, ਓਨਾ ਕੁ ਆਪਾਂ ਜਿਹੜੀ ਜਾਣਕਾਰੀ ਆ ਉਹ ਦੇ ਦਿੰਦੇ ਆ। ਆਪਾਂ ਨੂੰ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਬਹੁਤ ਕਿਤੇ ਜਾਣਕਾਰੀ ਆ, ਜਿੰਨੀ ਕੁ ਹੁੰਦੀ ਆਪਾਂ ਉਹ ਹਿਸਾਬ ਨਾਲ ਵੀਡੀਓ ਬਣਾ ਲਾਂਗੇ। ਫਿਰ ਵੀਰੇ ਕਿਸੇ ਦਿਨ ਆਪਾਂ ਗਾਵਾਂ ਦਾ ਵੀ ਵਜਨ ਕਰਾਂਗੇ। ਗਾਵਾਂ ਦੇ ਵੀ ਵਜਨ ਦੇ ਹਿਸਾਬ ਨਾਲ ਹਜੇ ਯਾਰ ਮੈਨੂੰ ਕਲੀਅਰ ਜਿਹਾ ਨਹੀਂ ਹੈਗਾ, ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਪਰਸੈਂਟ, ਕਿੰਨੇ ਵਜਨ ਤੇ ਕਿੰਨੇ ਪਰਸੈਂਟ ਰਾਸ਼ਨ ਆ ਜਿਹੜਾ ਆਪਾਂ ਨੂੰ ਦੇਣਾ ਚਾਹੀਦਾ, ਕਿਉਂਕਿ ਵੀਰੇ ਇਹਦੇ ਨਾਲ ਆਪਣਾ ਹੀ ਕੰਮ ਸੌਖਾ ਹੁੰਦਾ। ਹੁਣ ਜਿਹੜੇ ਵੱਡੇ ਫਾਰਮ ਨੇ ਵੀਰੇ, ਉਹਨਾਂ ਨੇ ਤਾਂ ਖੁੱਲੀਆਂ ਛੱਡੀਆਂ, ਉਹਨਾਂ ਨੂੰ ਤਾਂ ਸੌਖਾ। ਆਪਾਂ ਜਿਨ੍ਹਾਂ ਨੇ ਬੰਨ੍ਹ ਕੇ ਰੱਖੇ ਹੋਏ ਨੇ ਡੰਗਰ, ਆਪਾਂ ਨੂੰ ਐ ਹੁੰਦਾ ਵੀ ਕੰਮ ਵੀ ਸੌਖਾ ਰਹੇ ਤੇ ਦੁੱਧ ਵੀ ਡੰਗਰ ਦੇਈ ਜਾਣ। ਦੁੱਧ ਚਾਹੇ 2 ਕਿਲੋ ਘੱਟ ਦਵੇ ਡੰਗਰ, ਬਹੁਤਾ ਯਾਨੀ ਕਿ ਆਪਾਂ ਨੂੰ ਕੰਮ ਦਾ ਨਾ ਹੋਵੇ, ਇਹ ਨਾ ਹੋਵੇ ਵੀ ਆਪਾਂ ਗੋਹਾ ਹੀ ਮੋੜੀ ਜਾਈਏ, ਦੁੱਧ ਓਨਾ ਡੰਗਰ ਨੂੰ ਹੋਵੇ ਨਾ, ਆਪਾਂ ਇਹਨਾਂ ਨੂੰ ਰਾਸ਼ਨ ਏ ਪਾਈ ਜਾਈਏ। ਤੇ ਵੀਰੇ ਇਹ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਧੰਨਵਾਦ ਸਾਰਿਆਂ ਦਾ।